ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ ਅੱਜ ਤੁਹਾਡੇ ਨਾਲ ਡਿਸਕਸ ਕਰਾਂਗਾ ਕਿ ਕਿਉਂ ਕੁਝ ਬੱਚੇ ਜਦੋਂ ਨਰਸਰੀ 'ਚ ਆਪਾਂ ਐਡਮਿਸ਼ਨ ਕਰਵਾਉਂਦੇ ਹਾਂ, ਬਹੁਤ ਇੰਟੈਲੀਜੈਂਟ ਹੁੰਦੇ ਨੇ, ਮਤਲਬ ਕਲਾਸ 'ਚ ਫਸਟ ਆਉਂਦੇ ਨੇ, ਏ ਗ੍ਰੇਡ ਆਉਂਦਾ ਉਹਨਾਂ ਦਾ। ਜਿਉਂ-ਜਿਉਂ ਕਲਾਸ ਅੱਗੇ ਵੱਧਦੀ ਆ, ਫਸਟ ਜਾਂ ਸੈਕਿੰਡ, ਉਹ ਡਾਊਨ ਹੋਣੇ ਸ਼ੁਰੂ ਹੋ ਜਾਂਦੇ ਨੇ, ਮਤਲਬ ਉਹਦੀ ਇੰਟੈਲੀਜੈਂਸੀ ਖਤਮ ਹੁੰਦੀ ਹੋਣੀ ਸ਼ੁਰੂ ਹੋ ਜਾਂਦੀ। ਇਹ ਕਿਸ ਤਰ੍ਹਾਂ ਕਿਉਂ ਹੁੰਦਾ ਤੇ ਆਪਾਂ ਨੂੰ ਬੱਚੇ ਨੂੰ ਕਿੰਨਾ ਕੁ ਝਿੜਕਣਾ ਚਾਹੀਦਾ, ਕਿਸ ਹੱਦ ਤੱਕ, ਤਾਂ ਕਿ ਬੱਚੇ ਨੂੰ ਆਪਣੀ ਗਲਤੀ ਦਾ ਵੀ ਅਹਿਸਾਸ ਹੋ ਜਾਵੇ ਤੇ ਬੱਚੇ ਦੇ ਮਨ ਤੇ ਵੀ ਕੋਈ ਅਸਰ ਨਾ ਹੋਵੇ। ਤੇ ਨਾਲ ਹੀ ਨਾਲ ਇੱਕ ਮੈਂ ਤੁਹਾਨੂੰ ਕੇਸ ਡਿਸਕਸ ਕਰੂੰਗਾ ਜਿਹੜਾ ਮੇਰੇ ਕੋਲ ਆਇਆ, ਵੀ ਕਿਵੇਂ ਉਹ ਬੱਚਾ ਪਹਿਲਾਂ ਇੰਨਾ ਇੰਟੈਲੀਜੈਂਟ ਸੀ ਤੇ ਬਾਅਦ ਵਿੱਚ ਕਿਵੇਂ ਉਹਦਾ ਡਾਊਨਫਾਲ ਹੋਣਾ ਸ਼ੁਰੂ ਹੋ ਗਿਆ। ਮਤਲਬ ਪਹਿਲਾਂ ਫਸਟ ਆ ਰਿਹਾ ਸੀ, ਫਿਰ ਉਹ ਪੰਦਰਾਂ ਵੀਹ, ਮਤਲਬ ਇੰਨਾ ਰੈਂਕ ਉਹਦਾ ਪਿੱਛੇ ਜਾਣ ਲੱਗ ਗਿਆ। ਤੇ ਨਾਲ ਹੀ ਇੱਕ ਐਸੇ ਫੀਅਰ ਦੀ, ਫੋਬੀਆ ਦੀ ਗੱਲ ਕਰਾਂਗੇ ਜਿਹਦੇ ਵਿੱਚ ਇਨਸਾਨ ਨੂੰ ਇਸ ਤਰ੍ਹਾਂ ਹੀ ਲੱਗੀ ਜਾਂਦਾ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ। ਤਾਂ ਇਹ ਸਾਰਾ ਮਨੋਵਿਗਿਆਨ ਇਹਦੇ ਪਿੱਛੇ ਕੀ ਆ, ਜਿਹੜੇ ਬੱਚੇ ਇੰਨੇ ਇੰਟੈਲੀਜੈਂਟ ਹੁੰਦੇ ਨੇ, ਸਾਰਾ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅੱਜ ਡਿਸਕਸ ਕਰਾਂਗਾ, ਧਿਆਨ ਨਾਲ ਸੁਣਿਓ। ਤਾਂ ਆਓ ਸ਼ੁਰੂ ਕਰੀਏ। ਦੋਸਤੋ, ਬੱਚੇ ਦਾ ਜਿਹੜਾ ਮਨ ਹੁੰਦਾ, ਜਦੋਂ ਬੱਚਾ ਛੋਟਾ ਹੁੰਦਾ, ਇੱਕ ਕੋਰੀ ਸਲੇਟ ਤੇ ਕਾਗਜ਼ ਦੀ ਤਰ੍ਹਾਂ ਹੁੰਦਾ। ਜੋ ਵੀ ਆਪਾਂ ਉਹਦੇ ਤੇ ਉੱਕਰ ਦਾਂਗੇ, ਜੋ ਵੀ ਉਹਨੂੰ ਦੱਸ ਦਾਂਗੇ, ਉਹਦਾ ਇੰਪ੍ਰੈਸ਼ਨ ਉਹਦੇ ਤੇ ਸਾਰੀ ਉਮਰ ਲਈ ਪੈ ਜਾਂਦਾ। ਤੇ ਇੱਥੋਂ ਹੀ ਜਿਹੜੀਆਂ ਬਚਪਨ ਦੇ ਐਕਸਪੀਰੀਅੰਸ ਨੇ, ਉੱਥੋਂ ਹੀ ਸਾਰੀਆਂ ਜਿਹੜੀਆਂ ਮਨੋਵਿਗਿਆਨਿਕ ਬਿਮਾਰੀਆਂ ਨੇ, ਉਹਨਾਂ ਦਾ ਜਨਮ ਹੋਣਾ ਸ਼ੁਰੂ ਹੋ ਜਾਂਦਾ। ਮਤਲਬ ਜਿਹੜੀਆਂ ਵੀ ਬਿਮਾਰੀਆਂ ਅੱਗੇ ਜਾ ਕੇ ਬਣਦੀਆਂ ਨੇ, ਪੈਨਿਕ ਡਿਸਆਰਡਰ, ਡਿਪਰੈਸ਼ਨ, ਐਂਗਜ਼ਾਇਟੀ, ਸਾਰੀਆਂ ਦੀਆਂ ਜੜ੍ਹਾਂ ਬਚਪਨ ਦੇ ਵਿੱਚ, O C D, ਇਹ ਸਾਰਿਆਂ ਦੀਆਂ ਜੜ੍ਹਾਂ ਬਚਪਨ 'ਚ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੱਗੇ ਜਾ ਕੇ ਫਿਰ ਫਰਦਰ, ਮਤਲਬ ਜਿਉਂ-ਜਿਉਂ ਲਾਈਫ ਜਾਈ ਵਧੀ ਜਾਂਦੀ ਆ, ਉਹਨਾਂ ਨੂੰ ਜਦੋਂ ਖੁਰਾਕ ਮਿਲੀ ਜਾਂਦੀ ਹੈ, ਪਾਣੀ ਪਈ ਜਾਂਦਾ, ਉਹਦੀ ਜੜ੍ਹਾਂ ਦੇ ਵਿੱਚ ਬਿਮਾਰੀ ਦੀਆਂ ਜਿਹੜੇ ਇਨਵਾਇਰਨਮੈਂਟ ਆ, ਉਹ ਫਿਰ ਅੱਗੇ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀਆਂ ਨੇ। ਤੇ ਬੱਚੇ ਜਿਹੜੇ ਮਤਲਬ ਬਚਪਨ ਤੋਂ ਜਿਹੜੇ ਬਹੁਤ ਇੰਟੈਲੀਜੈਂਟ ਹੁੰਦੇ ਨੇ, ਜਿਵੇਂ ਹੁਣ ਨਰਸਰੀ ਤੁਸੀਂ ਬੱਚੇ ਨੂੰ ਐਡਮਿਸ਼ਨ ਕਰਵਾਈ, ਬੱਚਾ ਫਸਟ ਆ ਰਿਹਾ ਸਾਰੀ ਕਲਾਸ ਦੇ ਵਿੱਚੋਂ, ਤੀਹ ਜਾਂ ਚਾਲੀ ਜਿੰਨੇ ਵੀ ਟੌਪ ਕਰ ਰਿਹਾ, ਯੂ ਕੇ ਜੀ 'ਚ ਵੀ ਟੌਪ ਕਰ ਰਿਹਾ। ਅੱਗੇ ਕਲਾਸ ਜਦੋਂ ਫਸਟ ਆਉਂਦੀ ਆ, ਡਾਊਨਫਾਲ ਆਉਣਾ ਸ਼ੁਰੂ ਹੋ ਜਾਂਦਾ ਹੋਣਾ, ਮਤਲਬ ਉਹਦੀ ਪੋਜੀਸ਼ਨ ਘਟਣੀ ਸ਼ੁਰੂ ਹੋ ਜਾਂਦੀ ਹੈ। ਪਹਿਲੇ ਤੋਂ ਦਸਵੇਂ ਤੇ ਖਿਸਕ ਜਾਂਦਾ, ਦਸਵੇਂ ਤੋਂ ਫਿਰ ਪੰਦਰਵਾਂ, ਵੀਹ, ਮਤਲਬ ਬੱਚਾ ਇੰਟੈਲੀਜੈਂਟ ਰਹਿੰਦਾ ਹੀ, ਉਹ ਬੱਚਾ ਰਹਿੰਦਾ ਹੀ ਨਹੀਂ ਜੋ ਹੁੰਦਾ। ਮਤਲਬ ਇਸ ਤਰ੍ਹਾਂ ਕੀ ਹੋ ਜਾਂਦਾ ਬੱਚੇ ਦੀ ਲਾਈਫ 'ਚ ਅਚਾਨਕ ਵੀ ਜਿਹੜਾ ਬੱਚਾ ਇੰਨਾ ਇੰਟੈਲੀਜੈਂਟ ਸੀ ਪਹਿਲਾਂ, ਇੰਨਾ ਵਧੀਆ ਪੜ੍ਹਦਾ ਸੀ, ਬੱਚੇ ਨੂੰ ਭੁੱਲਣਾ ਸ਼ੁਰੂ ਹੋ ਜਾਂਦਾ, ਯਾਦ ਨਹੀਂ ਕੁਛ ਰਹਿੰਦਾ। ਇਸ ਤਰ੍ਹਾਂ ਕਿਉਂ ਹੁੰਦਾ?
ਮੇਰੇ ਕੋਲ ਉਸ ਇੱਕ ਜਿਹੜਾ ਕੇਸ ਆਇਆ, ਮੈਂ ਤੁਹਾਨੂੰ ਉਹਦੇ ਥਰੂ ਦੱਸਦਾ। ਜਿਵੇਂ ਮੇਰੇ ਕੋਲ ਜਿਹੜਾ ਬੱਚਾ ਆਇਆ, ਸੈਕਿੰਡ ਕਲਾਸ 'ਚ ਸੀ ਉਹ। ਉਹਦੇ ਮਤਲਬ ਜਦੋਂ ਆਏ ਪੇਰੈਂਟਸ, ਕਹਿੰਦੇ ਮਤਲਬ ਮੈਡੀਸਨ ਬੱਚੇ ਨੂੰ ਲਵਾਉਣੀ ਆ। ਮਤਲਬ ਕਾਹਦੀ ਦਵਾਉਣੀ ਆ? ਕਹਿੰਦੇ ਸਟ੍ਰੈਸ ਬਹੁਤ ਲੈਂਦਾ। ਮੈਂ ਕਿਹਾ ਸਟ੍ਰੈਸ, ਇੰਨਾ ਛੋਟਾ ਬੱਚਾ, ਇਹਨੂੰ ਕੀ ਸਟ੍ਰੈਸ ਦੀ ਪ੍ਰੋਬਲਮ ਹੋ ਗਈ? ਕਹਿੰਦੇ ਐਂਗਜ਼ਾਇਟੀ 'ਚ ਰਹਿੰਦਾ, ਮਤਲਬ ਟੀਚਰ ਨੇ ਵੀ ਕਿਹਾ ਵੀ ਇਹਨੂੰ ਮੈਡੀਸਨ ਦਵਾਓ। ਮੈਂ ਬੜਾ ਹੈਰਾਨ ਹੋਇਆ ਵੀ ਇੰਨੇ ਕੁ ਬੱਚੇ ਨੂੰ ਕਾਹਦਾ ਸਟ੍ਰੈਸ ਹੋ ਗਿਆ। ਮੈਂ ਫਿਰ ਹਿਸਟਰੀ ਲੈਣੀ ਸ਼ੁਰੂ ਕੀਤੀ, ਫਰੋਲਿਆ ਵੀ। ਕਹਿੰਦੇ ਮਤਲਬ ਇਹ ਇਹਨੂੰ ਇਹੀ ਡਰ ਲੱਗਿਆ ਰਹਿੰਦਾ ਵੀ ਮੇਰੇ ਤੋਂ ਕੁਛ ਗਲਤੀ ਨਾ ਹੋ ਜਾਵੇ। ਕੋਈ ਟੀਚਰ ਨੇ ਜਿਹੜਾ ਕੰਮ ਦਿੱਤਾ, ਤਿੰਨ ਵਜੇ ਉੱਠ ਖੜ੍ਹਦਾ, ਮੈਨੂੰ ਯਾਦ ਕਰਾਓ। ਮਤਲਬ ਇੰਨਾ ਡਰ ਰਹਿੰਦਾ ਟੀਚਰ ਦਾ ਵੀ। ਜੇ ਫਾਦਰ ਘਰੇ ਆਉਂਦੇ ਨੇ, ਕਹਿੰਦੇ ਜਿਵੇਂ ਕੋਈ ਚਾ ਇਹਨੇ ਫੋਨ ਚੱਕਿਆ ਹੋਇਆ, ਇੱਕਦਮ ਇਹਨੇ ਰੱਖ ਦੇਣਾ ਡਰ ਕੇ, ਮਤਲਬ ਜਦੋਂ ਗੇਟ ਖੜਕਦਾ। ਹਨੇਰੇ 'ਚ ਜਾਣ ਤੋਂ ਬਹੁਤ ਡਰਦਾ, ਹਨੇਰੇ 'ਚ ਬਿਲਕੁਲ ਦੂਜੇ ਕਮਰੇ 'ਚ ਨਹੀਂ ਜਾਂਦਾ। ਰਾਤ ਨੂੰ ਛੋਟੀ ਲਾਈਟ ਜਗਦੀ ਹੋਣੀ ਚਾਹੀਦੀ ਆ, ਤਾਂ ਇਹਨੂੰ ਨੀਂਦ ਆਉਂਦੀ ਹੈ, ਜਾਂ ਜੱਫੀ ਪਾ ਕੇ ਸੌਂਦਾ। ਰਾਤ ਨੂੰ ਉੱਠ ਕੇ ਆਏਂ ਆਲਾ ਦੁਆਲਾ ਦੇਖਣ ਲੱਗ ਜਾਂਦਾ ਡਰ ਕੇ। ਸੁੱਤੇ ਪਏ ਕਈ ਵਾਰੀ ਚੀਕਾਂ ਵੀ ਮਾਰਦਾ ਜਦੋਂ ਰਾਤ ਨੂੰ ਦਬਾਅ ਪੈਣ ਲੱਗ ਜਾਂਦਾ ਇਹਨੂੰ। ਮੈਂ ਮੈਂ ਕਿਹਾ ਸਾਰਾ ਕੁਝ ਮਤਲਬ ਇਹਨਾਂ ਨੂੰ ਜਦ ਦੱਸਿਆ ਉਹਦੇ ਪੇਰੈਂਟਸ ਨੇ, ਕਹਿੰਦੇ ਟੀਚਰ ਜੇ ਕੁਛ ਮਤਲਬ ਟੀਚਰ ਨੇ ਕਿਹਾ ਸਾਨੂੰ ਸਪੈਸ਼ਲੀ ਵੀ ਕੁਛ, ਮੈਂ ਇਹਨੂੰ ਮਾੜਾ ਜਿਹਾ ਵੀ ਜੇ ਕੁਛ ਕਹਿ ਦੇਵਾਂ ਕਲਾਸ 'ਚ, ਜਦੇ ਰੋਣ ਲੱਗ ਜਾਂਦਾ ਮਾੜੀ ਜਿਹੀ ਗੱਲ ਤੋਂ ਹੀ, ਮਤਲਬ ਇੰਨਾ ਫੀਲ ਕਰਦਾ ਵੀ ਪਹਿਲਾਂ ਬੜਾ ਇੰਟੈਲੀਜੈਂਟ ਸੀ। ਮੈਂ ਫਿਰ ਉਹਦੀ ਮਤਲਬ ਹਿਸਟਰੀ ਜਦੋਂ ਦੇਖੀ, ਮੈਂ ਕਿਹਾ ਕੋਈ ਨਾ ਕੋਈ ਮਤਲਬ ਗੱਲ ਹੋਈ ਆ ਇਹਦੀ ਲਾਈਫ ਦੇ ਵਿੱਚ ਇਸ ਤਰ੍ਹਾਂ। ਮੈਂ ਉਹਨੂੰ ਹਿਪਨੋਟਾਈਜ਼ ਕੀਤਾ, ਬੱਚਾ ਇੱਕ ਮਿੰਟ ਦੇ ਵਿੱਚ ਸੌਂ ਗਿਆ। ਫਿਰ ਮੈਂ ਉਹਨੂੰ ਜਦੋਂ ਹਿਪਨੋਥੈਰੇਪੀ ਦਿੱਤੀ, ਕੁਐਸਚਨ ਪੁੱਛੇ ਵੀ ਤੈਨੂੰ ਘਰ ਦੇ ਵਿੱਚ ਕਿਹਦੇ ਤੋਂ ਡਰ ਲੱਗਦਾ? ਉਹਨੇ ਆਨਸਰ ਕੀ ਦਿੱਤਾ, ਮੈਨੂੰ ਆਪਣੇ ਪਾਪਾ ਤੋਂ ਬਹੁਤ ਡਰ ਲੱਗਦਾ। ਮੈਂ ਪਾਪਾ ਕੁੱਟਦੇ ਹੁੰਦੇ ਨੇ ਤੈਨੂੰ? ਕਹਿੰਦਾ ਹਾਂ। ਮੈਂ ਦੱਸ ਤੈਨੂੰ ਮਤਲਬ ਕਦੋਂ ਕੁੱਟਿਆ ਸੀਗਾ ਤੈਨੂੰ? ਕਹਿੰਦਾ ਇੱਕ ਦਿਨ ਮੇਰੇ ਤੋਂ ਕੋਈ ਫਲਾਵਰ ਪੋਟ ਸੀ, ਉਹ ਗਿਰ ਗਿਆ, ਜਿਹੜੇ ਚੀਨੀ ਦੇ ਹੁੰਦੇ ਨੇ, ਉਦੋਂ ਮੈਨੂੰ ਪਾਪਾ ਨੇ ਬਹੁਤ ਕੁੱਟਿਆ। ਮੈਂ ਕਿਹਾ ਅੱਛਾ, ਹੋਰ ਦੱਸ ਕਦੋਂ ਤੈਨੂੰ ਕੁੱਟਿਆ? ਫੇਰ ਯਾਦ ਕਰ, ਮੈਂ ਕਿਹਾ ਤੈਨੂੰ ਹੋਰ ਕਦੋਂ ਕੁੱਟਿਆ ਤੈਨੂੰ ਪਾਪਾ ਨੇ? ਕਹਿੰਦਾ ਇੱਕ ਦਿਨ ਕੁੱਤੇ ਨੂੰ ਉਹ ਬੜਾ ਪਿਆਰ ਕਰਦਾ ਜਿਹੜਾ ਉਹਨੇ ਘਰ 'ਚ ਕੁੱਤਾ ਰੱਖਿਆ ਹੋਇਆ। ਕਹਿੰਦਾ ਉਹ ਕੁ- ਕੁੱਤਾ ਸੀ ਜਿਹੜਾ, ਮੈਂ ਗੇਟ ਖੁੱਲ੍ਹਾ ਰਹਿ ਗਿਆ, ਬਾਹਰ ਨਿਕਲ ਗਿਆ ਗਲੀ ਦੇ ਵਿੱਚ, ਉਦੋਂ ਪਾਪਾ ਨੇ ਮੈਨੂੰ ਬਹੁਤ ਮਾਰਿਆ ਵੀ ਤੈਂ ਕੁੱਤਾ ਬਾਹਰ ਕੱਢਤਾ, ਘਰ ਫੜ ਕੇ ਲਿਆਉਣਾ ਪਿਆ ਫਿਰ ਉਹਨਾਂ ਨੂੰ। ਕੁੱਤੇ ਨਾਲ ਹਲ ਬਹੁਤ ਪ੍ਰੇਮ ਕਰਦਾ ਸੀਗਾ ਜਿਹੜਾ ਬੱਚਾ ਸੀ। ਤਾਂ ਆਹ ਉਹਨੇ ਦੋ ਇੰਸੀਡੈਂਟ ਦੱਸੇ, ਘਟਨਾਵਾਂ ਦੱਸੀਆਂ। ਮੈਂ ਕਿਹਾ ਸਕੂਲ ਦੇ ਵਿੱਚ ਵੀ ਕੋਈ ਕੁੱਟਦਾ ਤੈਨੂੰ?
ਕਹਿੰਦਾ ਹਾਂ। ਮੈਂ ਕਿਹਾ ਕੌਣ ਕੁੱਟਦਾ? ਕਹਿੰਦਾ ਮੈਂ ਮੈਡਮ ਕੁੱਟਦੇ ਨੇ ਸਕੂਲ ਦੇ ਵਿੱਚ। ਮੈਂ ਕਿਹਾ ਮੈਡਮ ਦਾ ਨਾਮ ਕੀ ਹੈ ਪਹਿਲਾਂ? ਉਹਨੇ ਨਾਮ ਦੱਸਿਆ। ਮੈਂ ਕਿਹਾ ਕਿਉਂ ਕੁੱਟਿਆ ਸੀ ਸਕੂਲ ਦੇ ਵਿੱਚ ਤੈਨੂੰ? ਕਹਿੰਦਾ ਮੈਨੂੰ ਬੱਚਾ ਕਹਿੰਦਾ ਮੈਨੂੰ ਟੇਬਲ ਭੁੱਲ ਗਿਆ ਸੀਗਾ ਮੈਥ ਦਾ, ਮੈਡਮ ਨੇ ਮੇਰੇ ਡੰਡੇ ਲਾਤੇ ਹੱਥ 'ਤੇ। ਮਤਲਬ ਇੰਨਾ ਉਹਦੇ ਮਤਲਬ ਫੀਲ ਕੀਤਾ ਉਹਨੇ ਬੱਚੇ ਨੇ। ਇਹਦੇ ਤੋਂ ਉਹਨੂੰ ਹੁਣ ਇਸ ਤੋਂ ਇਹ ਜਿਹੜੀਆਂ ਘਟਨਾਵਾਂ ਹੋਈਆਂ ਜਿਹੜੀਆਂ ਤਿੰਨ ਚਾਰ ਜਿਹੜੀਆਂ ਉਹਦੇ ਨਾਲ ਉਹਦੇ ਮਨ 'ਤੇ ਉਕਰੀਆਂ ਗਈਆਂ, ਮਤਲਬ ਇੰਨਾ ਉਹਦੇ 'ਤੇ ਪ੍ਰਭਾਵ ਪੈ ਗਿਆ ਉਹਨਾਂ ਦੇ ਮਨ ਦੇ ਉੱਤੇ, ਬਹੁਤ ਡੂੰਘੀ ਛਾਪ ਛੱਡ ਗਈਆਂ ਇਹ, ਮਤਲਬ ਬੱਚਾ ਡਰ ਗਿਆ ਬਹੁਤ ਜ਼ਿਆਦਾ। ਅਤੇ ਇਹ ਡਰ ਦੇ ਵਿੱਚੋਂ ਹੁਣ ਉਹ ਉਹਨੂੰ ਕੀ ਲੱਗਣ ਲੱਗ ਗਿਆ, ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ ਜਿਹੜਾ ਵੀ ਕੰਮ ਕਰਦਾ। ਅਤੇ ਇਸ ਜਿਹੜੀ ਬਿਮਾਰੀ ਹੈ ਜਿਹੜੀ ਇਹ ਮਾਨਸਿਕ, ਮੇਰੇ ਤੋਂ ਗਲਤੀ ਨਾ ਹੋ ਜਾਵੇ, ਇਹ ਇੱਕ ਫੋਬੀਆ ਹੁੰਦਾ, ਇਹ ਐਂਗਜ਼ਾਇਟੀ ਡਿਸਆਰਡਰ ਦੇ ਵਿੱਚ ਆਉਂਦਾ, ਇਹਨੂੰ ਕਹਿੰਦੇ ਨੇ atelophobia, A T E L O, atelophobia। ਇਹਦੇ ਵਿੱਚ ਇਨਸਾਨ ਨੂੰ ਇਹੀ ਲੱਗੀ ਜਾਂਦਾ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ। Fear of imperfection or making mistakes. Imperfection ਮਤਲਬ ਮੇਰੇ ਤੋਂ ਕੋਈ ਜਿਹੜਾ ਕੰਮ ਮੈਂ ਕਰ ਰਿਹਾ ਸਹੀ ਨਹੀਂ ਹੋ ਰਿਹਾ, ਅਸਥਿਰਤਾ ਜਿਹੜੀ ਮਤਲਬ ਸਹੀ ਕੰਮ ਨਹੀਂ ਹੋ ਰਿਹਾ, ਮਤਲਬ ਉਹਦੇ 'ਚ ਕੋਈ ਨਾ ਕੋਈ ਗਲਤੀ ਰਹਿ ਰਹੀ ਆ, ਅਤੇ ਜਿਹੜਾ ਕਰ ਰਿਹਾ ਉਹਦੇ 'ਚ ਮੇਰੇ ਤੋਂ ਕੋਈ ਮਿਸਟੇਕ ਨਾ ਹੋ ਜਾਵੇ, ਮਤਲਬ ਇਹੀ ਲੱਗਿਆ ਰਹਿੰਦਾ ਉਹਨੂੰ। ਤਾਂ ਇਹਦੇ ਕਰਕੇ ਜਦੋਂ ਇਹ ਬਹੁਤ ਹਾਵੀ ਹੋ ਜਾਂਦਾ, ਮਤਲਬ ਇੰਨਾ ਜ਼ਿਆਦਾ ਵੱਧ ਜਾਂਦਾ, ਅਬਸੈਸਿਵ ਬਣ ਜਾਂਦਾ ਇਹ ਜਿਹੜਾ ਫੀਅਰ ਆ, ਮਤਲਬ ਹਰ ਮਤਲਬ ਨਿੱਕੀ ਨਿੱਕੀ ਗੱਲ ਦੇ ਵਿੱਚ, ਮਤਲਬ ਜਿਹੜਾ ਵੀ ਕੰਮ ਕਰਨਾ ਉਹਦੇ ਮਨ ਦੇ ਵਿੱਚ ਇਨਸਾਨ ਦੇ ਇਹੀ ਖਿਆਲ ਰਹਿੰਦਾ ਮੇਰੇ ਤੋਂ ਗਲਤੀ ਨਾ ਹੋ ਜਾਵੇ, ਮੈਂ ਕੋਈ ਗਲਤੀ ਨਾ ਕਰ ਦੇਵਾਂ। ਜੇ ਲਿਖਣ ਲੱਗਿਆ ਤਾਂ ਕੁਛ ਯਾਦ ਕਰਨਾ ਪੇਪਰ 'ਚ, ਉਹਨੂੰ ਪਹਿਲਾਂ ਹੀ ਐਂਗਜ਼ਾਇਟੀ ਹੋ ਜਾਂਦੀ ਹੈ। ਤਾਂ ਫਿਰ ਇਹਦੇ ਕਰਕੇ ਉਹ ਬੱਚਾ ਜਿਹੜਾ ਵੀ ਮਤਲਬ ਜਿਹਨੂੰ ਹੋ ਗਈ ਪ੍ਰੋਬਲਮ, ਜਦੋਂ ਬੱਚੇ ਦੇ ਵਿੱਚ ਹੋ ਗਈ, ਉਹ ਭੁੱਲਣਾ ਸਟਾਰਟ ਕਰ ਦਿੰਦਾ, ਉਹਨੂੰ ਯਾਦ ਹੀ ਨਹੀਂ ਰਹਿੰਦਾ ਕੁਛ, ਕਿਉਂਕਿ ਹਰ ਟਾਈਮ ਉਹਦੇ ਮਨ 'ਚ ਚਿੰਤਾ ਇਹੀ ਆ ਵੀ ਮੇਰੇ ਤੋਂ ਕੁਛ ਗਲਤੀ ਨਾ ਹੋ ਜਾਵੇ। ਅਤੇ ਕੁਛ ਬੱਚੇ ਇਹਦੇ ਵਿੱਚ ਇਹਨੂੰ ਕੰਪਨਸੇਟ ਕਰ ਜਾਂਦੇ ਨੇ, ਕਈਆਂ ਦੇ ਵਿੱਚ ਤਾਂ ਇਹਦੇ ਵਿੱਚ ਹੀ ਫਸ ਕੇ ਰਹਿ ਜਾਂਦੇ ਨੇ, ਮੇਰੇ ਤੋਂ ਗਲਤੀ ਨਾ ਹੋ ਜਾਵੇ, ਤਾਂ ਉਹ ਉਹਨਾਂ ਦੇ ਵਿੱਚ ਫਿਰ ਫੀਅਰ ਆਫ ਫੇਲੀਅਰ, ਮਤਲਬ ਮੇਰੇ ਮੇਰੇ ਤੋਂ ਕੁਛ ਨਹੀਂ ਹੋਣਾ, ਕੰਮ ਨੂੰ ਅੱਗੇ ਪਾਈ ਜਾਣਾ, ਕੁਛ ਯਾਦ ਨਹੀਂ ਰਹਿੰਦਾ, ਉਹ ਤਾਂ ਇਹਦੇ ਸਟੇਜ ਦੇ ਵਿੱਚ ਫਸ ਜਾਂਦੇ ਨੇ। ਉਹਨਾਂ ਦੇ ਫਿਰ ਜਿਹੜੀ ਗ੍ਰੇਡਿੰਗ ਡੇ ਬਾਈ ਡੇ ਘਟਣੀ ਸ਼ੁਰੂ ਹੋ ਜਾਂਦੀ ਹੈ। ਅਤੇ ਕੁਛ ਬੱਚੇ ਇਹਨੂੰ ਕੰਪਨਸੇਟ ਕਰਕੇ ਪਰਫੈਕਸ਼ਨਿਜ਼ਮ, ਉਹਨਾਂ ਨੇ ਮਤਲਬ ਮੇਰੇ ਤੋਂ ਗਲਤੀ ਨਾ ਹੋ ਜਾਵੇ, ਉਹਦੇ ਵਿੱਚ ਇਹ ਸਟੇਜ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਇੰਨਾ ਬੱਚਾ ਜਿਹੜਾ ਵੀ ਕੰਮ ਕਰਨਾ ਵੀ ਉਹਦੀ ਕੋਸ਼ਿਸ਼ ਹੁੰਦੀ ਹੈ ਮੈਂ ਪਰਫੈਕਟ ਕਰਾਂ ਹਰ ਇੱਕ ਕੰਮ।
ਜੇ ਕੋਈ ਡਰਾਇੰਗ ਕਰ ਰਿਹਾ ਜਾਂ ਕੋਈ ਲਿਖ ਰਿਹਾ, ਮਟੇ ਮਟੇ ਕੇ ਉਹਨੇ ਦੁਬਾਰਾ ਕਰਨਾ। ਇਹ ਫਿਰ ਸਟੇਟ ਜਿਹੜੀ ਅੱਗੇ ਜਾ ਕੇ O C D, obsessive compulsive disorder, ਉਹਦੇ ਵਿੱਚ ਡਿਵੈਲਪ ਹੋ ਜਾਂਦੀ ਹੈ ਫਿਰ ਬੱਚੇ ਦੀ ਅੱਗੇ ਜਾ ਕੇ। ਉਹਦੇ ਵਿੱਚ ਇਹੀ ਹੁੰਦਾ ਵੀ ਹਰ ਕੰਮ ਪਰਫੈਕਟ ਕਰਾਂ ਮੈਂ, ਤਸੱਲੀ ਨਹੀਂ ਹੁੰਦੀ ਮਨ ਦੀ। ਜਿਹੜਾ ਵੀ ਕੰਮ ਕਰਨਾ ਕੋਈ, ਜਿਵੇਂ ਹੁਣ ਮੋਟਰਸਾਈਕਲ ਧੋਣ ਲੱਗ ਗਏ, ਘੰਟਾ ਲਾ ਦੇਣਾ ਰੀਝਾਂ ਲਾ ਕੇ ਵੀ ਕੋਈ ਕਮੀ ਨਾ ਰਹਿ ਜਾਵੇ। ਨਹਾਉਣ ਲੱਗ ਗਏ, ਘੰਟਾ ਘੰਟਾ ਮਲੀ ਜਾਣਾ, ਸਾਬਣ ਲਾਈ ਜਾਣਾ, ਹੱਥ ਧੋਈ ਜਾਣੇ ਬਾਰ-ਬਾਰ ਵੀ ਕੋਈ ਕਮੀ ਰਹਿ ਗਈ। ਮਤਲਬ ਪਰਫੈਕਟ ਚਾਹੁੰਦਾ ਉਹ ਬੰਦਾ ਹਰ ਇੱਕ ਕੰਮ ਕਰਨਾ ਵੀ ਤਾਂ ਕਿ ਕਿਸੇ ਐਂਗਲ ਤੋਂ ਕੋਈ ਬੰਦਾ ਨੁਕਸ ਨਾ ਕੱਢ ਦੇਵੇ। ਇਹ ਜਿਹੜੇ ਕੰਪਨਸੇਟ ਕਰਕੇ ਇਹ ਇੰਟੈਲੀਜੈਂਟ ਤਾਂ ਹੋ ਜਾਂਦੇ ਨੇ, ਪਰ ਅੱਗੇ ਜਾ ਕੇ ਬਹੁਤ ਖਤਰਨਾਕ ਜਿਹੜੀ O C D ਦੀ ਬਿਮਾਰੀ ਬਣ ਜਾਂਦੀ ਹੈ ਇਹ। ਤਾਂ ਇਹ ਸੀ atelophobia ਤੇ ਬੱਚੇ ਦਾ ਸਾਰਾ ਜੋ ਕੇਸ ਸੀ ਉਹਦੇ ਬਾਰੇ। ਤੇ ਆਪਾਂ ਨੂੰ ਬੱਚੇ ਨੂੰ ਝਿੜਕਣਾ ਕਿੰਨਾ ਕੁ ਚਾਹੀਦਾ? ਬੱਚੇ ਨੂੰ ਝਿੜਕਣਾ ਉਨਾ ਕੁ ਹੀ ਚਾਹੀਦਾ ਤਾਂ ਕਿ ਉਹਨੂੰ ਗਲਤੀ ਦਾ ਅਹਿਸਾਸ ਵੀ ਹੋ ਜਾਵੇ ਤੇ ਬੱਚੇ ਦੇ ਮਨ ਤੇ ਅਸਰ ਵੀ ਨਾ ਹੋਵੇ ਡੂੰਘਾ। ਜਿਵੇਂ ਹੁਣ ਧੁੱਪ ਦੇ ਵਿੱਚ ਬੱਚਾ ਜਿੱਦ ਕਰ ਰਿਹਾ ਕੋਈ ਵੀ ਮੈਂ ਤਾਂ ਨੰਗੇ ਪੈਰ ਜਾਣਾ, ਆਪਾਂ ਉਹਨੂੰ ਫੜ ਫੜ ਰੋਕਦੇ ਹਾਂ ਜਾਂ ਉਹਨੂੰ ਥੱਪੜ ਲਾਉਂਦੇ ਹਾਂ ਜਾਂ ਘੂਰਦੇ ਹਾਂ, ਝਿੜਕਦੇ ਹਾਂ ਉਹਨੂੰ ਵੀ ਤੂੰ ਨਾ ਜਾ। ਉਹਨੂੰ ਇੱਕ ਵਾਰੀ ਜਾਣ ਦਿਓ ਨੰਗੇ ਪੈਰੀਂ। ਜਦੋਂ ਉਹਦੇ ਪੈਰ ਮੱਚਣਗੇ, ਉਹਨੂੰ ਆਪਣੇ ਆਪ ਉਹਦੇ ਨਰਵਸ ਸਿਸਟਮ ਨੂੰ ਮੈਸੇਜ ਆਊਗਾ ਵੀ ਹਾਂ ਵੀ ਪੈਰ ਮੱਚਦੇ ਨੇ ਧੁੱਪੇ, ਵੀ ਧੁੱਪੇ ਨਹੀਂ ਜਾਣਾ ਚਾਹੀਦਾ। ਜਦ ਦੂਜਾ ਬੰਦਾ ਕਹਿੰਦਾ, ਕਈ ਜਿਵੇਂ ਹੁਣ ਕਈਆਂ ਦੀ ਟੈਂਡੈਂਸੀ ਹੁੰਦੀ ਹੈ ਵੀ ਆਪੋਜ਼ਿਟ ਚੱਲਣਾ, ਜਿਹੜੇ ਕੰਮ ਤੋਂ ਰੋਕੋ ਉਹ ਕਰਨਾ ਕਈਆਂ ਨੇ, ਜਿਹੜੇ ਬੱਚਿਆਂ ਨੇ। ਉਹ ਫਿਰ ਜੇ ਤੁਸੀਂ ਰੋਕੋਗੇ ਜਿਹੜਾ ਵੀ ਕੰਮ ਕਰਨ ਤੋਂ ਵੀ ਤੂੰ ਐਂ ਨਾ ਕਰ, ਉਹ ਉਹਨਾਂ ਨੇ ਜ਼ਰੂਰ ਕਰਨਾ, ਵੀ ਉਹਨਾਂ ਦੀ ਮਾਈਂਡ 'ਚ ਕਿਉਰਿਓਸਿਟੀ ਬਣ ਜਾਂਦੀ ਆ ਵੀ ਕਿਉਂ ਮੈਨੂੰ ਰੋਕ ਰਹੇ ਨੇ ਇਹ। ਤਾਂ ਬੱਚੇ ਨੂੰ ਜਿਹੜਾ ਮਤਲਬ ਸਿਖਾਉਣ ਦਾ ਇਹ ਤਰੀਕਾ ਇੱਕ, ਬੱਚੇ ਨੂੰ ਜਾਣ ਦਿਓ ਧੁੱਪੇ ਜੇ ਪੈਰ ਸੜਦੇ ਨੇ, ਸੜਨ ਦਿਓ, ਆਪੇ ਜਿਹੜਾ ਫਿਰ ਅਗਲੀ ਵਾਰੀ ਉਹਨੇ ਨਹੀਂ ਜਾਣਾ। ਜਿਵੇਂ ਆਪਾਂ ਕਹੀ ਜਾਂਦੇ ਠੰਡੇ ਫਰਸ਼ ਤੇ ਵੀ ਜਰਾਬਾਂ ਪਾ ਲਾ, ਉਹਨੂੰ ਠੰਡਾ ਫਰਸ਼ ਲੱਗਣ ਦਿਓ, ਇੱਕ ਵਾਰੀ ਮਹਿਸੂਸ ਹੋਣ ਦਿਓ ਠੰਡਾ ਫਰਸ਼ ਹੁੰਦਾ ਕੀ ਆ। ਉਹਦੇ ਮਨ ਨੂੰ ਜਿਹੜਾ ਸਿਗਨਲ ਜਾਣ ਦਿਓ ਇੱਕ ਵਾਰੀ, ਆਪੇ ਫਿਰ ਉਹਨੂੰ ਜਦ ਠੰਡ ਲੱਗੂ, ਠੰਡਾ ਲੱਗੂ, ਆਪੇ ਪਾਊ ਜਰਾਬਾਂ। ਆਪਾਂ ਪਹਿਲਾਂ ਹੀ ਉਹਨੂੰ ਰੋਕ ਦਿੰਦੇ ਹਾਂ, ਓਵਰ ਪ੍ਰੋਟੈਕਸ਼ਨ ਕਰਨੀ ਸ਼ੁਰੂ ਕਰ ਦਿੰਦੇ ਹਾਂ। ਬੱਚੇ ਨੂੰ ਕਹਿਣ ਲੱਗ ਜਾਂਦੇ ਗਿਰ ਨਾ ਜਾਈਂ। ਗਿਰਨ ਦਿਓ ਉਹਨੂੰ ਇੱਕ ਵਾਰੀ ਤਾਂ ਕਿ ਉਹਨੂੰ ਪਤਾ ਲੱਗੇ ਵੀ ਇਸ ਤਰ੍ਹਾਂ ਸੱਟ ਵੱਜਦੀ ਆ। ਤਾਂ ਇਹ ਸੀ ਸਾਰਾ ਕੇਸ, atelophobia ਕੀ ਹੁੰਦਾ, ਬੱਚੇ ਨੂੰ ਆਪਾਂ ਨੂੰ ਕਿੰਨਾ ਕੁ ਝਿੜਕਣਾ ਚਾਹੀਦਾ ਤੇ ਬੱਚਾ ਕਿਉਂ ਡੀਗ੍ਰੇਡ ਹੋਣਾ ਸ਼ੁਰੂ ਹੋ ਜਾਂਦਾ, ਜਿਹੜਾ ਇੰਟੈਲੀਜੈਂਟ ਬਹੁਤ ਜ਼ਿਆਦਾ ਹੁੰਦਾ ਬਚਪਨ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਇਹ ਸਾਰਾ ਮਨੋਵਿਗਿਆਨ ਇਹਦਾ ਸਮਝ ਆ ਗਿਆ ਹੋਊਗਾ। ਉਮੀਦ ਕਰਦਾ ਤੁਹਾਨੂੰ ਵੀਡੀਓ ਵੀ ਬਹੁਤ ਪਸੰਦ ਆਈ ਹੋਊਗੀ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਦੇਖਣ ਲਈ ਬਹੁਤ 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 ਧੰਨਵਾਦ।